ਜਿਹੜੀ ਗੱਲ ਸ਼੍ਰੀ Rahul Gandhi ਨੇ USA ਦੇ ਵਿੱਚ ਜਾ ਕੇ ਮਿਨੋਰਿਟੀ ਦੇ ਸਬੰਧ ਦੇ ਵਿੱਚ ਕਹੀ ਹੈ ਔਰ ਖਾਸ ਕਰਕੇ ਸਿੱਖਾਂ ਦੇ ਸਬੰਧ ਦੇ ਵਿੱਚ ਕਿ ਸਿੱਖਾਂ ਪ੍ਰਤੀ ਨਫ਼ਰਤ ਫੈਲਾਈ ਜਾ ਰਹੀ ਹੈ, ਇਹਦੇ ਵਿੱਚ ਕੋਈ ਝੂਠ ਨਹੀਂ ਹੈ। ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਫਿਲਮਾਂ ਰਾਹੀਂ, ਚਾਹੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਵੀ ਦੇਸ਼ ਦੇ ਵਿੱਚ ਵਾਪਰ ਰਹੀਆਂ। ਬਜਾਏ ਇਸ ਦੇ ਕਿ ਰਾਜ ਸਭਾ ਮੈਂਬਰ ਨੇ ਜੇ ਰਾਜ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਹੋਵੇ ਔਰ ਸਪੀਕਰ ਸਾਹਿਬ ਨੇ ਉੱਥੇ ਜਿਹੜਾ ਡੀਜੀਪੀ ਨੂੰ ਟੈਗ ਕੀਤਾ ਹੋਵੇ, ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਐਸਜੀਪੀਸੀ ਆ, ਉਹਨਾਂ ਨੇ ਆਫੀਸ਼ੀਅਲ ਕੰਪਲੇਂਟ ਦਿੱਤੀ ਹੋਵੇ ਤੇ ਮੇਰੇ ਵਰਗੇ ਨੇ ਵਿਧਾਨ ਸਭਾ ਦੇ ਵਿੱਚ ਇਸ਼ੂ ਚੱਕਿਆ ਹੋਵੇ, ਉਹਦੇ ਬਾਵਜੂਦ ਕਾਰਵਾਈ ਕਿਉਂ ਨਹੀਂ ਹੋ ਰਹੀ? ਕਿਉਂਕਿ ਸਮੇਂ ਦੀਆਂ ਸਰਕਾਰਾਂ ਨੇ ਕਰਨੀ ਹੁੰਦੀ ਆ ਔਰ ਜਿਹੜੀ ਬੀਜੇਪੀ ਇਹ ਦੱਸ ਦੇਵੇ ਵੀ ਹਾਂ ਵੀ ਇਹਨਾਂ ਤੇ ਜਿਹੜੇ ਇਹ ਹੈਂਡਲਰ ਹੈਗੇ, ਜਿਹੜੇ ਨਫ਼ਰਤ ਫੈਲਾਉਣ ਵਾਲੇ, ਇਹਨਾਂ ਤੇ ਅੱਜ ਤੱਕ ਕਾਰਵਾਈ ਕੀ ਕੀਤੀ ਆ ਔਰ ਇੱਥੇ ਆਮ ਆਦਮੀ ਪਾਰਟੀ ਜਿਹੜੀ ਆ, ਉਹਨਾਂ ਨੇ ਇਸ ਦੇ ਉੱਤੇ ਕੀ ਕਾਰਵਾਈ ਕੀਤੀ ਆ, ਉਹ ਲੋਕਾਂ ਦੇ ਵਿੱਚ ਲੈ ਕੇ ਤਾਂ ਆਉਣ। ਜਿਹੜੀ ਗੱਲ ਸ਼੍ਰੀ Rahul Gandhi ਨੇ USA ਦੇ ਵਿੱਚ ਜਾ ਕੇ ਮਿਨੋਰਿਟੀ ਦੇ ਸਬੰਧ ਦੇ ਵਿੱਚ ਕਹੀ ਆ ਔਰ ਖਾਸ ਕਰਕੇ ਸਿੱਖਾਂ ਦੇ ਸਬੰਧ ਦੇ ਵਿੱਚ ਕਿ ਸਿੱਖਾਂ ਪ੍ਰਤੀ ਨਫ਼ਰਤ ਫੈਲਾਈ ਜਾ ਰਹੀ ਹੈ, ਇਹਦੇ ਵਿੱਚ ਕੋਈ ਝੂਠ ਨਹੀਂ ਹੈ। ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਫਿਲਮਾਂ ਰਾਹੀਂ, ਚਾਹੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਵੀ ਦੇਸ਼ ਦੇ ਵਿੱਚ ਵਾਪਰ ਰਹੀਆਂ। ਬਜਾਏ ਇਸ ਦੇ ਕਿ ਰਾਜ ਸਭਾ ਮੈਂਬਰ ਨੇ ਜੇ ਰਾਜ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਹੋਵੇ ਔਰ ਸਪੀਕਰ ਸਾਹਿਬ ਨੇ ਉੱਥੇ ਜਿਹੜਾ ਡੀਜੀਪੀ ਨੂੰ ਟੈਗ ਕੀਤਾ ਹੋਵੇ, ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਐਸਜੀਪੀਸੀ ਆ, ਉਹਨਾਂ ਨੇ ਆਫੀਸ਼ੀਅਲ ਕੰਪਲੇਂਟ ਦਿੱਤੀ ਹੋਵੇ ਤੇ ਮੇਰੇ ਵਰਗੇ ਨੇ ਵਿਧਾਨ ਸਭਾ ਦੇ ਵਿੱਚ ਇਸ਼ੂ ਚੱਕਿਆ ਹੋਵੇ, ਉਹਦੇ ਬਾਵਜੂਦ ਕਾਰਵਾਈ ਕਿਉਂ ਨਹੀਂ ਹੋ ਰਹੀ? ਕਿਉਂਕਿ ਸਮੇਂ ਦੀਆਂ ਸਰਕਾਰਾਂ ਨੇ ਕਰਨੀ ਹੁੰਦੀ ਆ ਔਰ ਜਿਹੜੀ ਬੀਜੇਪੀ ਇਹ ਦੱਸ ਦੇਵੇ ਵੀ ਹਾਂ ਵੀ ਇਹਨਾਂ ਤੇ ਜਿਹੜੇ ਇਹ ਹੈਂਡਲਰ ਹੈਗੇ, ਜਿਹੜੇ ਨਫ਼ਰਤ ਫੈਲਾਉਣ ਵਾਲੇ, ਇਹਨਾਂ ਤੇ ਅੱਜ ਤੱਕ ਕਾਰਵਾਈ ਕੀ ਕੀਤੀ ਆ ਔਰ ਇੱਥੇ ਆਮ ਆਦਮੀ ਪਾਰਟੀ ਜਿਹੜੀ ਆ, ਉਹਨਾਂ ਨੇ ਇਸ ਦੇ ਉੱਤੇ ਕੀ ਕਾਰਵਾਈ ਕੀਤੀ ਆ, ਉਹ ਲੋਕਾਂ ਦੇ ਵਿੱਚ ਲੈ ਕੇ ਤਾਂ ਆਉਣ। ਜਿਹੜੀ ਗੱਲ ਸ਼੍ਰੀ Rahul Gandhi ਨੇ USA ਦੇ ਵਿੱਚ ਜਾ ਕੇ ਮਿਨੋਰਿਟੀ ਦੇ ਸਬੰਧ ਦੇ ਵਿੱਚ ਕਹੀ ਆ ਔਰ ਖਾਸ ਕਰਕੇ ਸਿੱਖਾਂ ਦੇ ਸਬੰਧ ਦੇ ਵਿੱਚ ਕਿ ਸਿੱਖਾਂ ਪ੍ਰਤੀ ਨਫ਼ਰਤ ਫੈਲਾਈ ਜਾ ਰਹੀ ਹੈ, ਇਹਦੇ ਵਿੱਚ ਕੋਈ ਝੂਠ ਨਹੀਂ ਹੈ। ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਫਿਲਮਾਂ ਰਾਹੀਂ, ਚਾਹੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਵੀ ਦੇਸ਼ ਦੇ ਵਿੱਚ ਵਾਪਰ ਰਹੀਆਂ। ਬਜਾਏ ਇਸ ਦੇ ਕਿ ਰਾਜ ਸਭਾ ਮੈਂਬਰ ਨੇ ਜੇ ਰਾਜ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਹੋਵੇ ਔਰ ਸਪੀਕਰ ਸਾਹਿਬ ਨੇ ਉੱਥੇ ਜਿਹੜਾ ਡੀਜੀਪੀ ਨੂੰ ਟੈਗ ਕੀਤਾ ਹੋਵੇ, ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਐਸਜੀਪੀਸੀ ਆ, ਉਹਨਾਂ ਨੇ ਆਫੀਸ਼ੀਅਲ ਕੰਪਲੇਂਟ ਦਿੱਤੀ ਹੋਵੇ ਤੇ ਮੇਰੇ ਵਰਗੇ ਨੇ ਵਿਧਾਨ ਸਭਾ ਦੇ ਵਿੱਚ ਇਸ਼ੂ ਚੱਕਿਆ ਹੋਵੇ, ਉਹਦੇ ਬਾਵਜੂਦ ਕਾਰਵਾਈ ਕਿਉਂ ਨਹੀਂ ਹੋ ਰਹੀ? ਕਿਉਂਕਿ ਸਮੇਂ ਦੀਆਂ ਸਰਕਾਰਾਂ ਨੇ ਕਰਨੀ ਹੁੰਦੀ ਆ। ਔਰ ਜਿਹੜੀ ਬੀਜੇਪੀ ਇਹ ਦੱਸ ਦੇਵੇ ਵੀ ਹਾਂ ਵੀ ਇਹਨਾਂ ਤੇ ਜਿਹੜੇ ਇਹ ਹੈਂਡਲਰ ਹੈਗੇ, ਜਿਹੜੇ ਨਫ਼ਰਤ ਫੈਲਾਉਣ ਵਾਲੇ, ਇਹਨਾਂ ਤੇ ਅੱਜ ਤੱਕ ਕਾਰਵਾਈ ਕੀ ਕੀਤੀ ਆ, ਔਰ ਇੱਥੇ ਆਮ ਆਦਮੀ ਪਾਰਟੀ ਜਿਹੜੀ ਆ ਉਹਨਾਂ ਨੇ ਇਸ ਦੇ ਉੱਤੇ ਕੀ ਕਾਰਵਾਈ ਕੀਤੀ ਆ, ਉਹ ਲੋਕਾਂ ਦੇ ਵਿੱਚ ਲੈ ਕੇ ਤਾਂ ਆਉਣ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।